ਤੁਹਾਡੇ 'ਚ ਕੀ ਇਹੋ ਜਿਹਾ ਜਾਗ ਗਿਆ ਬਈ ਤੁਸੀਂ ਰਾਤ ਨੂੰ ਇਕੱਲੇ ਹੀ ਪਹਿਰਾ ਲਾਈ ਜਾਂਦੇ ਹੋ?
ਕੱਲੇ ਹੀ ਪਹਿਰਾ ਜੀ। ਦੇਖੋ, ਇੱਕ ਤਾਂ ਮੈਂ ਸ਼ੁਰੂ ਤੋਂ ਬਹਾਦਰ ਹੀ ਬਹੁਤ ਹਾਂ।
ਅੱਛਾ, ਬਹਾਦਰ ਹੋ।
ਹਾਂਜੀ।
ਓਹੋ, ਡੋਲੇ ਵੀ ਦਿਖਾਉਂਦੇ ਹੋ।
ਨਹੀਂ।
ਤੇ ਹੋਰ ਦੱਸੋ ਕੀ ਹੋ ਗਿਆ? ਆਹ ਬਾਈ ਸਾਹਿਬ ਪਤਾ ਨਹੀਂ ਕਿੱਧਰ ਭੱਜ ਗਏ। ਓਏ, ਮੈਂ ਤਾਂ ਕਹਿੰਦਾ ਹਰ ਪਿੰਡ 'ਚ ਇਹੋ ਜਿਹੇ ਗੱਭਰੂ ਨੌਜਵਾਨ ਹੋਣੇ ਚਾਹੀਦੇ ਆ।
ਹੋਣੀ ਚਾਹੀਦੀ ਹੈ।
ਉਹ ਦੇਖੋ ਮੇਰੇ ਮਾਰੀ, ਆਹ ਦੇਖੋ, ਇਹ ਇਹੋ ਜਿਹੇ ਦੇਖੋ, ਉਹ ਬਾਈ ਇਹੋ ਜਿਹੇ ਨਾ ਹੋਣ, ਮੈਂ ਤਾਂ ਕਹਿੰਦਾ ਇਹੋ ਜਿਹੇ ਨਾ ਹੋਣ
ਬਾਈ ਜੀ, ਮੈਂ ਬੰਦੇ ਦੇਖ ਰਿਹਾ ਸੀਗਾ ਜੀ, ਕੁੱਤੇ ਪੈ ਸਕਦੇ ਆ ਜੀ।
ਬੰਦੇ। ਤੁਸੀਂ ਇੱਧਰ ਬੰਦਾ ਮਾਰ ਦੇਣਾ ਸੀ।
देखा आपने लापरवाही का नतीजा है।
ਕਰਕੇ
ਜਿਗਰਾ ਇਹ ਤੁਸੀਂ ਕਿੱਥੋਂ ਲੈ ਕੇ ਆਏ ਹੋ?
ਇਹ ਜੀ ਕਹਿੰਦੇ ਛਾਤੀਆਂ ਨਾਲ ਮਿਣ ਬਲਿਆ, ਬਿਨਾਂ ਜਿਗਰੇ ਸਰੀਰ ਕਾਹਦਾ ਕੰਮ ਦਾ। ਜਿਗਰਾ ਤਾਂ ਆਪੇ ਆ ਜਾਂਦਾ ਜਦੋਂ ਹੌਸਲਾ ਕਰਕੇ ਘਰੋਂ ਰਜਾਈ ਚ ਉੱਠ ਖੜਦਾ ਜਿਹੜਾ ਬੰਦਾ ਸਿਆਲਾਂ 'ਚ, ਉਹ 'ਚ ਜਿਗਰਾ ਤਾਂ ਹੁੰਦਾ ਹੀ ਆ ਜੀ।
ਮੱਛਰ ਵੀ ਬਹੁਤ ਆ, ਮੇਰੇ ਮੱਛਰ ਲੜੀ ਜਾਂਦੇ, ਤੁਹਾਡੇ ਨਹੀਂ ਲੜਦੇ?
ਓਡੋਮੋਸ ਨਹੀਂ ਪਹਿਨਾ ਤੂੰ ਘਰ ਪੇ ਰਹਿਣਾ।
ओ भाई, मारो मुझे, मारो मारो मुझे, मारो मारो। नहीं, ये मजाक हो रहा है, एक सेकंड यार, मजाक हो रहा है।
ਜਦੋਂ ਕੋਈ ਮੈਨੂੰ ਲੱਗੇ, ਜਿਵੇਂ ਹੁਣ ਲੱਗ ਰਿਹਾ ਸੀ ਨਾ ਸਪਲੈਂਡਰ ਮੋਟਰ ਵਾਲਾ ਸ਼ੱਕ ਪਿਆ ਸੀ ਮੈਨੂੰ, ਹੁਣ ਜਿਵੇਂ ਇਹਨਾਂ ਨੇ ਆ ਕੇ ਇੱਥੇ ਵਾਰਦਾਤ ਕਰਨ ਲੱਗੇ, ਰੱਬ ਨੂੰ ਧਿਆ ਕੇ ਕਿਰਪਾਨ ਫੜੋ ਜੀ, ਮੇਰੀ ਕਿਰਪਾਨ ਸਾਹਿਬ ਫੜੋ,
ਕੀ ਲੱਗੇ? ਹੂੰ ਹੂੰ ਹਾਂ ਸਰ,
ਐਂ ਕਰਨਾ ਹੀ, ਐਂ ਕਰਨਾ ਹੀ, ਰੱਬ ਨੂੰ ਧਿਆਉਣਾ, ਗੁਰੂ ਸਾਹਿਬ ਨੂੰ। ਕਿਰਪਾਨ ਲੈਣੀ ਹੱਥ 'ਚ, ਕਿਰਪਾਨ ਲੈਣੀ ਹੱਥ 'ਚ ਜੀ।
ਤੁਹਾਡੇ ਮੱਥੇ ਤੇ ਵੱਜੀ ਕਿਰਪਾਨ।
ਉਹ ਜੀ ਧਿਆਇਆ ਜੀ ਬਾਬਾ ਜੀ ਨੂੰ।
ਅੱਛਾ, ਮੱਥਾ ਲਾ ਕੇ ਤੇ ਆਉਂਦੇ।
ਕਈ ਵਾਰੀ ਬਾਬਾ ਜੀ ਸਜ਼ਾ ਦੇ ਦਿੰਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਲਵਦੀਪ ਸਿੰਘ। ਤੇ ਹਨੇਰਾ ਹੋਇਆ ਹੋਇਆ ਪੂਰਾ, ਵੱਜੇ ਹੋਏ ਆ ਹੁਣ ਗਿਆਰਾਂ ਵੱਜ ਗਏ ਆ ਪੂਰੇ। ਤੇ ਮੈਂ ਲੰਘਿਆ ਜਾਂਦਾ ਸੀ ਤੇ ਬਾਈ ਜੀ ਹੁਣੀ ਇੱਥੇ ਗ- ਸਾਡੇ ਪਿੰਡ ਪਹਿਰਾ ਲਾ- ਲੱਗਦਾ ਆ, ਤੇ ਬਾਈ ਜੀ ਇਕੱਲੇ ਹੀ ਪਹਿਰਾ ਲਾਈ ਜਾਂਦੇ ਆ, ਗੱਭਰੂ ਨੌਜਵਾਨ ਆ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਮੈਂ ਰੋਟੀ ਖਾ ਕੇ ਕ- ਚੱਲਾ ਸੀ ਖੇਤਾਂ ਨੂੰ ਪਾਣੀ ਲਾਉਣ, ਮੈਂ ਚਲੋ ਪਾਣੀ ਲਾ ਆਉਂਦੇ ਹਾਂ, ਅੱਜ ਸਾਡੀ ਵਾਰੀ ਆ, ਲਾਈਟ ਆਈ ਹੋਈ ਆ, ਤੇ ਪਾਣੀ ਲਾਉਣ ਚੱਲਾ ਸੀ। ਆਹ ਦੇਖ ਲਓ ਮੇਰੇ ਕੋਲ ਹਾਕੀ ਆ, ਤੇ ਮੈਂ ਚੱਲਾ ਸੀ, ਮੈਂ ਕਿਹਾ ਚੱਲ ਹੁਣ ਜਾਂਦੇ ਹੋਏ ਬਾਈ ਦੀ ਇੰਟਰਵਿਊ ਕਰ ਲੈਂਦੇ ਆ। ਤੇ ਆਜੋ ਬਾਈ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਆ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੇਰੇ ਯਾਰਾਂ ਦੋਸਤਾਂ ਨੂੰ ਨਾਮ ਦੱਸੋ।
ਮੇਰਾ ਨਾਮ ਹੈ ਜੀ ਹਰਸੁਖਜੀਤ ਸਿੰਘ, ਹਰਸ਼ ਆਲੀਵਾਲ ਕਹਿੰਦੇ ਆ ਜੀ ਉੱਦਾਂ ਮੈਨੂੰ ਸੋਸ਼ ਸੋਸ਼ਲ ਮੀਡੀਆ 'ਤੇ ਮੈਨੂੰ ਹਰਸ਼ ਆਲੀਵਾਲ ਕਹਿੰਦੇ ਆ ਜੀ।
ਅੱਛਾ, ਇੱਧਰ ਇੱਧਰ ਨੂੰ ਆ ਜਾਓ ਜੀ, ਇੱਧਰ ਨੂੰ। ਅੱਛਾ, ਹਰਸ਼ਾਲੀ ਆ, ਐਕਟਿਵ ਰਹਿੰਦੇ ਹੋ ਸੋਸ਼ਲ ਮੀਡੀਆ ਤੇ ਵੀ ਹੈਂ।
ਹਾਂਜੀ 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 ਹਾਂਜੀ।
ਤੇ ਤੁਸੀਂ ਤੁਹਾਡੇ 'ਚ ਕੀ ਇਹੋ ਜਿਹਾ ਜਾਗ ਗਿਆ ਬਈ ਤੁਸੀਂ ਰਾਤ ਨੂੰ ਇਕੱਲੇ ਹੀ ਪਹਿਰਾ ਲਾਈ ਜਾਂਦੇ ਹੋ?
ਕੱਲੇ ਹੀ ਪਹਿਰਾ ਜੀ। ਦੇਖੋ, ਇੱਕ ਤਾਂ ਮੈਂ ਸ਼ੁਰੂ ਤੋਂ ਬਹਾਦਰ ਹੀ ਬਹੁਤ ਹਾਂ।
ਅੱਛਾ, ਬਹਾਦਰ ਹੋ।
ਹਾਂਜੀ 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 ਬਹਾਦਰ ਆ ਜੀ ਮੈਂ ਇੱਕ ਤਾਂ, ਅਤੇ ਆਪਣੇ ਜਿਗਰਾ ਬਹੁਤ ਹੈ ਜੀ, ਡਰ ਡੁਰ ਆਪਾਂ ਨੂੰ ਲੱਗਦਾ ਨਹੀਂ, ਅਤੇ ਇਸ ਕਰਕੇ
ਓਹੋ, ਡੋਲੇ ਵੀ ਦਿਖਾਉਂਦੇ ਹੋ। ਅੱਛਾ, ਜਿਗਰਾ ਬਹੁਤ ਕ- ਜਿਗਰਾ ਇਹ ਤੁਸੀਂ ਕਿੱਥੋਂ ਲੈ ਕੇ ਆਏ ਹੋ?
ਇਹ ਜੀ ਕਹਿੰਦੇ ਛਾਤੀਆਂ ਨਾਲ ਮਿਣ ਬਲਿਆ, ਬਿਨਾਂ ਜਿਗਰੇ ਸਰੀਰ ਕਾਹਦਾ ਕੰਮ ਦਾ। ਜਿਗਰਾ ਤਾਂ ਆਪੇ ਆ ਜਾਂਦਾ ਜਦੋਂ ਹੌਸਲਾ ਕਰਕੇ ਘਰੋਂ ਰਜਾਈ ਚ ਉੱਠ ਖੜਦਾ ਜਿਹੜਾ ਬੰਦਾ ਸਿਆਲਾਂ 'ਚ, ਉਹ 'ਚ ਜਿਗਰਾ ਤਾਂ ਹੁੰਦਾ ਹੀ ਆ ਜੀ।
ਅੱਛਾ, ਵੈਸੇ ਤਾਂ ਹੁਣ ਗਰਮੀਆਂ ਆ, ਤੁਸੀਂ ਸਿਆਲਾਂ ਦੀ ਗੱਲ ਕਰ।
ਗਰਮੀਆਂ ਦੀ ਗੱਲ ਕਰੋ, ਗਰਮੀਆਂ ਦਾ ਦਿਨ ਹੈ, ਜਿਹੜਾ ਬੰਦਾ ਗਰਮੀਆਂ 'ਚ ਠੰਡੇ ਠੰਡੇ ਪਾਣੀ ਨਾਲ, ਤਾਜ਼ੇ ਪਾਣੀ ਨਾਲ ਮੋਟਰ ਦੇ ਨਾਲ ਨਹਾ ਲਵੇ, ਉਹ ਜਿਗਰਾ ਆਈ ਜਾਂਦਾ।
ਹੂੰ। ਅੱਛਾ, ਤੇ ਤੁਹਾਡਾ ਪਿੰਡ ਦੱਸੋ ਪਹਿਲਾਂ ਤਾਂ ਬਾਈ, ਕਈਆਂ ਨੂੰ ਪਿੰਡ ਨਹੀਂ ਪਤਾ ਹੋਣਾ।
ਪਿੰਡ ਆਲੀ ਵਾਲਾ ਜੀ ਮੇਰਾ, ਇਹ ਆਪਣਾ ਇੱਥੇ ਹੀ ਪੈਂਦਾ ਜੀ।
ਅੱਛਾ ਜੀ। ਕਿੱਥੇ ਪੈਂਦਾ?
ਪੰਜਾਬ 'ਚ,
ਪੰਜਾਬ 'ਚ ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ। ਮੱਛਰ ਵੀ ਬਹੁਤ ਆ, ਮੇਰੇ ਮੱਛਰ ਲੜੀ ਜਾਂਦੇ, ਤੁਹਾਡੇ ਨਹੀਂ ਲੜਦੇ?
ਓਡੋਮੋਸ ਨਹੀਂ ਪਹਿਨਾ ਤੂੰ ਘਰ ਪੇ ਰਹਿਣਾ।
ਅੱਛਾ, ਵਾਹ ਜੀ ਵਾਹ, ਤੁਸੀਂ ਮਸ਼ਹੂਰੀ ਵੀ ਆ ਤਾਂ ਕਾਫੀ ਐਕਸਪੀਰੀਅੰਸ ਆ ਤੁਹਾਨੂੰ ਹੈ ਨਾ।
ਓਡੋਮੋਸ ਲਾ ਕੇ ਫੁੱਲ ਤਿਆਰੀਆਂ ਚਾਹੀਦਾ ਜੀ। ਐਕਸਪੀਰੀਅੰਸ ਬਹੁਤ।
ਤੇਲ ਤੂਲ ਲਾਇਆ ਹੋਇਆ ਡੀਜ਼ਲ ਹੈ ਬਈ, ਮੱਛਰ ਦੂਰ ਰਹਿੰਦੇ ਆ।
ਹਾਂਜੀ ਹਾਂਜੀ। ਮੱਛਰ ਤਾਂ ਦੂਰ ਹੀ ਰਹਿੰਦੇ।
ਤੇ ਤੁਸੀਂ ਇਕੱਲੇ ਹੀ ਪਹਿਰਾ ਲਾਉਂਦੇ ਹੋ?
ਲੋਕਾਂ ਦੇ ਮੱਛਰ ਲੜਦੇ ਜੀ, ਮੈਂ ਮੱਛਰਾਂ ਦੇ ਲੜਦਾ।
ਅੱਛਾ, ਠੀਕ।
ਇਹ ਵੀ ਤੁਸੀਂ ਗੱਲ ਦੇਖੋ, ਮੇਰੇ 'ਚ ਬਹੁਤ ਉਹ ਆ ਜੀ ਫੀਚਰ।
ਤਾਂ ਹੀ ਉਹ ਤੁਹਾਡੀ ਇਹੋ ਜਿਹੀ ਸ਼ਕਲ ਮੱਛਰ ਵਰਗੀ ਆ।
ਰੇਂਜ ਰੋਵਰ ਰੇਂਜ ਰੋਵਰ ਗੱਡੀ ਨੇ ਫੀਚਰ ਆ ਜੀ। ਹਾਂਜੀ।
ਠੀਕ ਆ, ਠੀਕ ਆ। ਤੇ ਹੁਣ ਤੁਸੀਂ ਕਿੰਨੇ ਤੋਂ ਕਿੰਨੇ ਪਹਿਰਾ ਲਾਉਂਦੇ ਹੋ?
ਅਸੀਂ ਜੀ ਰਾਤ ਨੂੰ ਅੱਠ ਵਜੇ ਤੋਂ ਲੈ ਕੇ ਸਵੇਰ ਦੇ ਚਾਰ ਵਜੇ ਤਾਈਂ।
ਅੱਛਾ, ਤੇ ਇਕੱਲੇ ਹੀ ਪਹਿਰਾ ਲਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ, ਇਕੱਲੇ ਹੀ ਪਹਿਰਾ ਲਾਉਣਾ।
ਦੂਰ ਦੂਰ ਤੱਕ ਕੋਈ ਵੀ ਨਹੀਂ ਦਿੰਦਾ, ਦੇਖ ਲਓ ਇੱਧਰ ਦੇਖੋ, ਦੂਰ ਦੂਰ ਤੱਕ ਕੋਈ ਵੀ ਨਹੀਂ ਦਿੰਦਾ, ਬਸ ਉਹ ਉੱਥੇ ਲਾਈਟ ਜਗਦੀ ਮੋਟਰ ਤੇ।
ਬਾਜ ਵਰਗੀ ਅੱਖ ਆ ਜੀ। ਉਹ ਤਾਂ ਲਾਈਟ ਆਈ ਹੋਈ ਹੈ ਨਾ ਉੱਥੇ ਪਾਣੀ ਲਾਉਣ ਚੱਲੀ ਤਾਂ ਕਰਕੇ।
ਹੂੰ।
ਹਾਂਜੀ, ਆ ਬਾਜ ਵਰਗੀ ਅੱਖ ਆ ਜੀ, ਬਹੁਤ ਦੂਰ ਤਾਂ ਹੀ ਦੇਖ ਲਈਦਾ ਜੀ।
ਆਹ ਤੇ ਤੁਹਾਡੇ ਇੱਥੇ ਬਾਜ ਵੀ ਬਣਿਆ ਹੋਇਆ ਦੇਖੋ।
ਇਹ ਫਿਰ ਬਾਜ ਆ ਤੇ ਬਾਜ ਹੀ ਹੋਊਗਾ ਜੀ ਸਾਰੇ ਕਿਤੇ। ਬਾਜ ਵਰਗੀ ਅੱਖ ਆ, ਉਹ ਗੱਡੀ ਜਾਂਦੀ ਆ ਜੀ।
ਠੀਕ ਆ, ਠੀਕ ਆ।
ਹੁਣ ਮੈਂ ਉਹ 'ਚ ਦੇ ਦੇ ਦੱਸ ਦੇਣਾ ਤੁਹਾਨੂੰ, ਇੱਕ ਬੰਦਾ ਵਾ, ਇੱਕ ਬੁੜੀ ਆ ਤੇ ਦੋ ਜਵਾਕ ਆ ਜੀ। ਸਵਿਫਟ ਗੱਡੀ ਆ, ਲਾਏ ਪਾਏ ਹੋਏ ਅਠਾਰਾਂ ਇੰਚੀ ਜੀ। ਠੀਕ ਆ ਜੀ।
ਵਾਹ
ਮੂਹਰਲੀਆਂ ਲਾਈਟਾਂ ਡਿਮ ਕੀਤੀਆਂ ਹੋਈਆਂ ਬੰਦੇ ਨੇ, ਹੁਣ ਕਰ ਲਈਆਂ ਹਾਈ। ਠੀਕ ਆ ਜੀ। ਹਾਂਜੀ।
ਵਾਹ, ਤੁਸੀਂ ਤਾਂ ਉੜਦੇ ਕਾਂ ਦੀ ਪਿੱਠ ਤੇ ਤੀਰ ਮਾਰ ਦਿੰਦੇ ਹੋ ਮੇਰੇ ਹਿਸਾਬ ਨਾਲ।
ਓ ਮਾਈ ਗੋਡ। ਹਾਂਜੀ ਹਾਂਜੀ, ਪਰ ਪਿੱਠ ਤੇ ਮਾਰਨ ਵਾਲੇ ਆਪਾਂ ਕੰਮ ਹੀ ਨਹੀਂ ਕਰਦੇ, ਕਿਉਂਕਿ ਪਿੱਠ ਦਿਖਾ ਕੇ ਭੱਜ ਲੈਂਦੇ ਹੁੰਦੇ ਆ।
ਅੱਛਾ, ਤੇ ਆਹ ਕਿਰਪਾਨ ਕਿਰਪਾਨ ਤੁਸੀਂ ਕਿੱਥੋਂ ਲਈ ਆ ਇਹ?
ਇਹ ਕਿਰਪਾਨ ਸਾਹਿਬ ਜੀ ਆਪਾਂ ਲਈ ਸੀਗੀ ਆਲਮਗੀਰ ਸਾਹਿਬ ਤੋਂ।
ਓ waheguru waheguru.
ਹਾਂਜੀ।
ਤੇ ਮਹਾ ਤੁਸੀਂ ਦੋ ਹੱਥਾਂ ਨਾਲ ਚੱਕਦੇ ਹੋ ਉਹਨੂੰ।
ਉਹ ਫਿਰ ਉਹ ਜੀ ਕੋਈ ਨਹੀਂ ਜੀ, ਜਿਮ ਜੁਮ ਲਾ ਕੇ ਮੈਂ ਹੋ ਜਾਊਂਗਾ ਤਗੜਾ ਜੀ।
ਅੱਛਾ, ਚਲੋ।
ਬਾਕੀ ਜੀ ਤੁਹਾਨੂੰ ਦੱਸਿਆ ਪਹਿਲਾਂ ਵੀ ਛਾਤੀਆਂ ਨਾਲ ਮਿਣ ਬੱਲਿਆ, ਬਿਨਾਂ ਜਿਗਰੇ ਸਰੀਰ ਕਿਹੜੇ ਕੰਮ ਦਾ। ਤੇਰਾਂ ਹਲਾਂ ਨਾਲ ਕੋਈ ਵਾਹੁੰਦਾ ਪਿਆ ਜੀ, ਉਨਾਹਠ ਗਿਆਰਾਂ ਦੀ ਬੜਕ ਆ ਜੀ, ਤੇ ਦੂਜਾ ਹਾਈ ਲਾਈ ਫਿਰਦਾ ਚੋਬਰ।
ਹੂੰ।
ਹਾਂਜੀ, ਤਿੰਨ ਸਿਲੰਡਰ।
ਕਿੰਨੇ ਸਿਲੰਡਰ ਇਹ ਵੀ ਦੱਸ ਦਿਓ। ਅੱਛਾ, ਤਿੰਨ ਨਹੀਂ, ਟਰੈਕਟਰ ਤਿੰਨ ਸਿਲੰਡਰ ਹੀ ਨਹੀਂ ਹੁੰਦੇ।
ਨਹੀਂ, ਓਲਡ ਮਾਡਲ ਆ ਜੀ, ਤੁਹਾਨੂੰ ਨਹੀਂ ਪਤਾ ਜੀ ਇਹ, ਮੇਰੇ ਇੱਕ ਸ਼ੱਕ ਨਾ ਕਰੋ ਜੀ ਉਹ 'ਤੇ।
ਚਲੋ, ਅੱਛਾ, ਤੁਹਾਨੂੰ ਪਤਾ ਨਾ। ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਫਿਰ ਇਕੱਲੇ ਪਹਿਰਾ ਲਾਉਂਦੇ, ਤੁਹਾਡਾ ਕੋਈ ਸੰਗੀ ਸਾਥੀ, ਯਾਰ ਬੇਲੀ, ਜੂੰਡੀ ਦਾ ਯਾਰ ਕੋਈ ਨਾਲ ਨਹੀਂ ਆਉਂਦਾ?
ਨਹੀਂ ਜੀ, ਇੱਕ ਹੀ ਸੀਗਾ ਯਾਰ, ਆਪਾਂ ਬਾਹਲੇ ਯਾਰ ਬਣਾਈ ਦੇ ਨਹੀਂ।
ਅੱਛਾ
ਇੱਕ ਯਾਰ ਸੀਗਾ, ਉਹ ਅੱਜ ਕੱਲ੍ਹ ਬਸ ਜਦੋਂ ਫੋਨ ਲਾ ਲਓ, ਮੈਂ ਇੱਥੇ ਆ, ਮੈਂ ਉੱਥੇ ਆ, ਮੈਂ ਆਹ ਕਰਦਾ, ਮੈਂ ਉਹ ਕਰਦਾ, ਬੱਕਰੀ ਦੀ ਧਾਰਾਂ ਕੱਢਦਾ, ਮੈਂ ਪੱਠਿਆਂ ਦੀ ਰੇਸ ਲਾਉਂਦਾ, ਮੈਂ ਆਹ ਕਰਦਾ, ਮੰਜੇ ਬੁਣਦਾ।
ਅੱਛਾ, ਚੰਨੀ ਹੋਈ ਬਣਿਆ ਫਿਰਦਾ ਹੈ।
ਉਹ ਜੀ ਚੰਨੀ ਦੀ ਵੀ ਗੱਲ ਕਰਦਾ ਜੀ, ਮੈਂ ਚੰਨੀ ਦੀ ਵੀ ਗੱਲ ਕਰਦਾ।
ਚੰਨੀ ਜਿੱਦਾਂ, ਅੱਛਾ, ਚੰਨੀ ਦੀ, ਸੀਐਮ ਚੰਨੀ ਦੀ ਗੱਲ ਕਰਦੇ ਹੋ?
ਹਾਂਜੀ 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 ਹਾਂਜੀ, ਚੰਨੀ ਦੀ ਵੀ ਗੱਲ ਕਰਦਾ ਜੀ ਮੈਂ।
ਅੱਛਾ, ਘਰ ਘਰ ਚੱਲੀ ਗੱਲ, ਉਹੀ ਚੰਨੀ?
ਚੰਨੀ ਕਰਦਾ ਮਸਲੇ ਹੱਲ ਜੀ, ਚੰਨੀ ਕਰਦਾ ਮਸਲੇ ਹੱਲ।
ਅੱਛਾ, ਉਹੀ ਚੰਨੀ ਆ ਇੱਥੇ ਨਹੀਂ।
ਅੱਛਾ।
ਰੇਤੇ ਵਾਲੀ ਟਰਾਲੀ ਜਾਂਦੀ ਆ ਜੀ, ਘੱਟੋ ਨਹੀਂ ਤਾਂ ਘੱਟ ਸੋਨਾਲੀਕਾ ਟਰੈਕਟਰ ਆ, ਉੱਤੇ ਲਾਈਟਾਂ ਲੱਗੀਆਂ ਨੇ, ਚੋਬਰ ਨੇ ਵਧੀਆ ਸ਼ਿੰਗਾਰਿਆ ਹੋਇਆ ਟਰੈਕਟਰ ਆ, ਅੱਠ ਸੌ ਫੁੱਟ ਰੇ- ਰੇਤਾ ਲਈ ਜਾਂਦਾ ਜੀ। ਪਿੱਛੇ ਇੱਕ ਸਪਲੈਂਡਰ ਮੋਟਰ ਲਾਉਂਦਾ ਵਾ ਤੇ ਉੱਤੇ ਦੋ ਜਣੇ ਬੈਠੇ ਆ, ਇਹਨਾਂ ਤੇ ਮੈਨੂੰ ਸ਼ੱਕ ਪੈ ਰਹੀ ਆ।
ਚਲੋ ਕੋਈ ਨਾ ਉਧਰ। ਚਲੋ ਹੁਣ ਰੋਡ ਆ ਉੱਥੇ ਤਾਂ ਲੰਘੇ ਆ। ਦੇਖਿਓ ਦੇਖੋ, ਇਹ ਮੇਰੇ ਹੀ ਨਾ ਮਾਰ ਦਿਓ ਕਦੇ।
ਚਲੋ ਛੱਡੋ।
ਜਦੋਂ ਕੋਈ, ਤੁਸੀਂ ਇਹ ਦੱਸੋ, ਇਹ ਬਾਕੀ ਗੱਲਾਂ ਛੱਡੋ, ਜਦੋਂ ਕੋਈ ਇੱਥੇ ਚੋਰ ਉਚੱਕਾ ਆ ਜਾਂਦਾ, ਕਾਲੇ ਕੱਛਿਆਂ ਵਾਲਾ ਆ ਜਾਂਦਾ, ਤੁਸੀਂ ਕੀ ਕਰਦੇ ਹੋ?
ਹਾਂਜੀ।
ਪਹਿਲਾ ਸਟੈਪ ਤੁਹਾਡਾ ਕੀ ਆ?
ਦੇਖੋ ਜੀ, ਆਪਾਂ ਪੂਰੇ ਪ੍ਰੀਪੇਅਰ ਹੁੰਦੇ ਆ ਜੀ, ਤਿਆਰੀ 'ਚ ਹੁੰਦੇ ਆ ਆਪਾਂ। ਠੀਕ ਆ, ਭੱਜਣ ਦੀ, ਭੱਜਣ ਦੀ।
ਕਿਹੜੀ ਤਿਆਰੀ 'ਚ? ਕੋਟ ਪੈਂਟ ਪਾ ਕੇ ਭੱਜਣ ਦੀ ਚ?
ਤੁਸ ਵਿਸਥਾਰ ਪੂਰਵਕ ਦੱਸਾਂ ਤੁਹਾਨੂੰ?
ਦੱਸੋ, ਖੁੱਲ੍ਹ ਕੇ ਦੱਸੋ ਪੂਰਾ।
ਮੈਂ ਖੁੱਲ੍ਹ ਕੇ ਦੱਸਦਾ ਜੀ ਤੁਹਾਨੂੰ। ਜਦੋਂ ਕੋਈ ਮੈਨੂੰ ਲੱਗੇ, ਜਿਵੇਂ ਹੁਣ ਲੱਗ ਰਿਹਾ ਸੀ ਨਾ ਸਪਲੈਂਡਰ ਮੋਟਰ ਵਾਲਾ, ਸ਼ੱਕ ਪਿਆ ਸੀ ਮੈਨੂੰ ਨੀ।
ਕੀ ਲੱਗੇ? ਹੂੰ।
ਹੁਣ ਜਿਵੇਂ ਇਹਨਾਂ ਨੇ ਆ ਕੇ ਇੱਥੇ ਵਾਰਦਾਤ ਕਰਨ ਲੱਗੇ, ਰੱਬ ਨੂੰ ਧਿਆ ਕੇ ਕਿਰਪਾਨ ਫੜਿਓ ਜੀ ਮੇਰੀ, ਕਿਰਪਾਨ ਸਾਹਿਬ ਫੜਿਓ, ਐਂ ਕਰਨਾ ਹੀ, ਐਂ ਕਰਨਾ ਜੀ, ਰੱਬ ਨੂੰ ਧਿਆਉਣਾ, ਗੁਰੂ ਸਾਹਿਬ ਨੂੰ।
ਹੂੰ। ਕਿਰਪਾਨ ਸਾਹਿਬ।
ਕਿਰਪਾਨ ਲੈਣੀ ਹੱਥ 'ਚ, ਕਿਰਪਾਨ ਲੈਣੀ ਹੱਥ 'ਚ ਜੀ।
ਤੁਹਾਡੇ ਮੱਥੇ ਤੇ ਵੱਜੀ ਕਿਰਪਾਨ।
ਉਹ ਜੀ ਧਿਆਇਆ ਜੀ ਬਾਬਾ ਜੀ ਨੂੰ।
ਅੱਛਾ, ਮੱਥਾ ਲਾ ਕੇ ਤੇ ਹੁਣ।
ਕਈ ਵਾਰੀ ਬਾਬਾ ਜੀ ਸਜ਼ਾ ਦੇ ਦਿੰਦੇ ਆ।
ਅੱਛਾ।
ਕਿਰਪਾਨ ਚੱਕਣੀ ਜੀ, ਬਾਬੇ ਜੀ ਨੂੰ ਧਿਆਉਣਾ ਜੀ, ਅੱਡੀਆਂ ਨੂੰ ਥੁੱਕ ਲਾ ਕੇ ਭੱਜ ਲੈਣਾ।
ਹੂੰ। ਅੱਡੀਆਂ ਨੂੰ ਥੁੱਕ ਲਾ ਕੇ?
ਪਿੱਛੇ ਨਹੀਂ ਦੇਖਣਾ, ਪਿੱਛੇ ਨਹੀਂ ਦੇਖਣਾ ਵੀ ਕੀ ਹੁੰਦਾ ਕੀ ਨਹੀਂ, ਭੱਜ ਲੈਣਾ ਬਸ।
ਅੱਛਾ, ਚਾਹੇ ਚੋਰ ਚੋਰੀ ਕਰ ਜਾਣ।
ਉਹ ਜੀ ਇੰਨਾ ਗਾਹ ਨਾ ਜਾਓ।
ਅੱਛਾ, ਇੰਨਾ ਕੰਮ।
ਹਾਂਜੀ।
ਚਲੋ ਇੱਥੇ ਹੀ ਰੋਕ ਲੈਂਦੇ ਹਾਂ ਗੱਲ।
ਅਗਲੇ ਚੋਰੀ ਕਰਨ ਆਏ ਤਾਂ ਫਿਰ ਚੋਰੀ ਕਰਨਗੇ, ਕਿਹੋ ਜਿਹੀਆਂ ਗੱਲਾਂ ਕਰਦੇ।
ਠੀਕ ਆ। ਇਹੋ ਜਿਹੀਆਂ ਹੀ ਕਰਦੇ ਹੁੰਦੇ ਸੀ।
ਚਲੋ ਕਰ ਲਓ ਜੀ।
ਨਹੀਂ ਚਲੋ ਫਿਰ ਤੁਸੀਂ ਇਕੱਲੇ ਪਹਿਰਾ ਲਾਉਂਦੇ ਹੋ, ਏਡਾ ਜਿਗਰਾ, ਘੁੰਮਦੇ ਰਹਿੰਦੇ ਹੋ ਤੁਸੀਂ ਫਿਰ ਹੈਂ ਪਿੰਡ 'ਚ।
ਹਾਂਜੀ ਹਾਂਜੀ ਹਾਂਜੀ।
ਤੇ ਐਂ ਨਹੀਂ ਕਹਿੰਦੇ ਜਿਵੇਂ ਫਿਲਮਾਂ 'ਚ ਮੈਂ ਦੇਖਿਆ ਬਈ ਜਾਗਦੇ ਰਹੋ, ਇੱਦਾਂ ਨਹੀਂ ਕਹਿੰਦੇ?
ਨਾ ਜੀ, ਆਪਾਂ ਕਹਿੰਦੇ ਸਾਰੇ ਸੌਂ ਜਾਣ ਵਧੀਆ ਨੀਂਦ।
ਅੱਛਾ।
ਮੈਂ ਇਕੱਲਾ ਹੀ ਜਾਗਦਾ ਵਾਂ ਜੀ, ਸਾਰਿਆਂ ਦੀ ਸੁਰੱਖਿਆ ਕਰਦਾ ਵਾਂ ਜੀ।
ਹਾਂ, ਭਰੋਸਾ।
ਹਾਂਜੀ, ਭਰੋਸਾ ਹੈਗਾ ਪਿੰਡ ਵਾਲਿਆਂ ਨੂੰ ਮੇਰੇ। ਤੁਹਾਨੂੰ ਹੈਗਾ?
ਠੀਕ ਆ। ਹਾਂ, ਮੈਨੂੰ ਹੈਗਾ, ਮੈਂ ਤਾਂਹੀਓ ਤਾਂ ਤੁਹਾਡੀ ਇੰਟਰਵਿਊ ਕਰਦਾ ਪਿਆ ਹਾਂ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਬਹੁਤ ਬਹੁਤ ਮੈਨੂੰ ਮਾਣ ਆ ਤੁਹਾਡੇ ਤੇ।
ਹੂੰ।
ਨਹੀਂ ਸੱਚ, ਤੁਹਾਨੂੰ ਮਾਣ ਆ ਮੇਰੇ ਤੇ।
ਹੂੰ। ਹਾਂ, ਮੈਨੂੰ ਮਾਣ ਆ ਤੁਹਾਡੇ ਤੇ। ਇਹੋ ਜਿਹੇ ਗੱਭਰੂ ਨੌਜਵਾਨ ਸ- ਸਾਰੇ ਕਿਤੇ ਹੋਣੇ ਚਾਹੀਦੇ ਆ, ਸਾਰੇ ਪਿੰਡਾਂ 'ਚ ਹੋਣੇ ਚਾਹੀਦੇ ਆ, ਤਾਂ ਹੀ ਗੱਲਬਾਤ ਹੋਊਗੀ।
ਧੰਨਵਾਦ, ਧੰਨਵਾਦ।
ਤੁਸੀਂ ਇਕੱਲੇ ਪਹਿਰਾ ਲਾਉਂਦੇ ਹੋ ਤੇ ਤੁਹਾਡੀ ਮੰਮੀ ਡੈਡੀ ਨਹੀਂ ਕੁਛ ਕਹਿੰਦੇ?
ਨਹੀਂ ਜੀ, ਮੰਮੀ ਡੈਡੀ ਕੁਛ ਨਹੀਂ ਕਹਿੰਦੇ।
ਅੱਛਾ।
ਮੰਮੀ ਡੈਡੀ ਨੂੰ ਵਧੀਆ ਹੁੰਦਾ ਬਈ ਹਾਂ, ਕਿਉਂਕਿ ਸਾਡਾ ਘਰ ਨੇੜੇ ਹੀ ਹੈ ਜੀ, ਅਤੇ ਮੰਮੀ ਡੈਡੀ ਨੂੰ ਵਧੀਆ ਹੁੰਦਾ, ਚੱਲ ਘਰ ਦੀ ਵੀ ਰਾਖੀ ਕਰਦਾ।
ਅੱਛਾ। ਅੱਛਾ। ਅੱਛਾ।
ਹਾਂਜੀ, ਕਿਉਂਕਿ ਸਾਡਾ ਹੀ ਪੱਚੀ ਸੌ ਦਾ ਕੁੱਤਾ ਲਿਆ ਸੀ ਨਾ, ਉਹਦੀ ਵੀ ਰਾਖੀ ਕਰਨੀ ਬਹੁਤ ਔਖੀ ਹੁੰਦੀ।
ਤੇ ਤੁਸੀਂ ਦਿਨੇ ਕੰਮ ਕਾਰ ਕੀ ਕਰਦੇ ਹੋ? ਪੜ੍ਹਦੇ ਪੁੜ੍ਹਦੇ ਹੋ ਜਾਂ ਫਿਰ ਕੀ ਕਰਦੇ ਹੋ?
ਨਹੀਂ, ਮੈਂ ਪਲੱਸ ਟੂ ਕਰ ਲਈ ਹੈ ਜੀ ਅਤੇ ਹੁਣ ਮੈਂ ਵਿਹਲਾ ਵਾਂ।
ਅੱਛਾ। ਅੱਛਾ, ਵਿਹਲੇ ਹੋ ਹੁਣ ਪਲੱਸ ਟੂ ਕਰਕੇ।
ਹਾਂਜੀ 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 ਹਾਂਜੀ।
ਤੇ ਦਿਨੇ ਫਿਰ ਸੌਂ ਜਾਂਦੇ ਹੋ, ਰਾਤ ਨੂੰ ਪਹਿਰਾ ਲਾਉਂਦੇ?
ਵੈਸੇ ਤਾਂ ਮੈਨੂੰ ਨੀਂਦ ਆਉਂਦੀ ਨਹੀਂ, ਪਰ ਫਿਰ ਮੈਂ ਸੌਂ ਜਾਂਦਾ ਹੁੰਦਾ ਫਿਰ ਵੀ ਧੱਕੇ ਨਾਲ।
ਅੱਛਾ। ਚਲੋ ਸੌਣਾ ਸਿਹਤ ਲਈ ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਚਲੋ ਇੰਨਾ ਮਾਣਯੋਗ ਆ ਪਿੰਡ ਤੇ, ਹੁਣ ਭਰੋਸਾ ਆ ਤੁਹਾਡੇ ਤੇ।
ਹਾਂਜੀ ਹਾਂਜੀ।
ਧਿਆਨ ਨਾਲ ਹਾਂ ਦੇਖੀ ਜਾਇਆ ਕਰੋ।
ਚਾਰੇ ਪਾਸੇ ਨਿਗਾਹ ਹੈਗੀ ਆ ਜੀ ਮੇਰੀ।
ਤੁਹਾਡੀ ਅੱਖ ਬਾਜ ਵਰਗੀ ਆ, ਤੁਹਾਡੇ ਬਾਜ ਬਣਿਆ ਹੋਇਆ।
ਹਾਂਜੀ ਹਾਂਜੀ। ਉਹ ਜਿਹੜੀ ਸਵਿਫਟ ਗੱਡੀ ਤੁਹਾਨੂੰ ਕਿਹਾ ਸੀ ਨਾ ਮੈਂ, ਸਵਿਫਟ ਗੱਡੀ ਦੱਸੀ ਅਠਾਰਾਂ ਇੰਚੀ ਲਾਏ ਚਾਰ ਜਣੇ ਬੈਠੇ ਸੀ, ਸੱਤਵਾਂ ਟੱਪ ਗਈ।
ਹਾਂਜੀ ਹਾਂਜੀ। ਸਦਮਾ ਟੱਪ ਬੱਲੇ।
ਹਾਂਜੀ, ਦਿਖਦੀ ਪਈ ਆ ਜੀ ਮੈਨੂੰ।
ਤੁਸੀਂ ਤਾਂ ਫਿਰ ਉੜਦੇ ਜਹਾਜ਼ ਦੀਆਂ ਸਵਾਰੀਆਂ ਵੀ ਕਰ ਲੈਂਦੇ ਹੋਣੇ।
ਹਾਂਜੀ, ਇੱਕ ਦੋ ਦਾ ਫਰਕ ਪੈ ਜਾਂਦਾ ਕਈ ਵਾਰੀ ਬਾਥਰੂਮ ਬੂਥਰੂਮ ਦੀਆਂ ਆਉਂਦੀਆਂ, ਬਾਕੀ ਤਾਂ ਗਿਣ ਹੀ ਲਈ।
ਅੱਛਾ ਅੱਛਾ। ਠੀਕ ਆ ਠੀਕ ਆ।
ਹਾਂਜੀ।
ਤੇ ਤਲਵਾਰ ਫਿਰ ਚਲਾਉਣੀ ਕਿੱਥੋਂ ਸਿੱਖੀ ਕਿ ਉੱਦਾਂ ਹੀ ਰੱਖੀ ਆ?
ਚਲਾਉਣੀ ਆਉਂਦੀ ਫਿਲਮਾਂ 'ਚ ਹੀ ਦੇਖੀ ਸੀਗੀ ਵੀ ਕਿਵੇਂ ਚਲਾਈ ਦੀ ਆ।
ਅੱਛਾ।
YouTube ਤੋਂ ਬਾਕੀ ਸਿੱਖ ਲਈ ਸੀ ਮਾੜੀ ਮਾੜੀ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਆ YouTube ਤੋਂ ਸਿੱਖੇ ਕਿਹੋ ਜਿਹੀ ਚੱਲਦੀਆਂ ਹੁੰਦੀਆਂ, ਵਧੀਆ ਹੀ ਮਤਲਬ।
ਹਾਂਜੀ।
ਹਾਂਜੀ ਹਾਂਜੀ।
ਤੇ ਹੋਰ ਦੱਸੋ ਕੀ ਹੋ ਗਿਆ? ਆਹ ਬਾਈ ਸਾਹਿਬ ਪਤਾ ਨਹੀਂ ਕਿੱਧਰ ਭੱਜ ਗਏ। ਓਏ, ਪਤਾ ਨਹੀਂ ਇਹਨਾਂ ਨੂੰ ਕੀ ਦਿਖੀ ਜਾਂਦਾ ਆ। ਉਹ ਆ ਗਏ ਬਾਈ ਜੀ। ਬਾਈ ਜੀ, ਕੀ ਹੋ ਗਿਆ ਸੀ? ਦੇਖੋ ਕਿਰਪਾਨ ਕਦੇ ਆਪਣੀ ਨਾ ਮਾਰ ਦੇ।
ਆਲ ਰਾਈਟ, ਆਲ ਰਾਈਟ, ਨਹੀਂ ਮਾਰਦਾ, ਨਹੀਂ।
ਠੀਕ ਆ ਹੁਣ ਸਭ ਕੁਝ?
ਹਾਂਜੀ, ਸਾਰਾ ਕੁਝ ਠੀਕ ਆ ਜੀ। ਉਹ ਭਰਿੰਡ ਸੀਗੀ ਜੀ, ਮੈਂ ਕਿਹਾ ਤੁਹਾਡੇ ਲੜਨਾ ਆਵੇ, ਤੁਹਾਡੀ ਰਕਸ਼ਾ ਕਰਦਾ ਹੈ।
ਤੇ ਕੀ ਹੋ ਗਿਆ ਸੀ? ਅੱਛਾ ਅੱਛਾ, ਭਰਿੰਡ ਕਰਕੇ ਵੀ ਤੁਸੀਂ ਭੱਜ ਜਾਂਦੇ ਹੋ?
ਹਾਂਜੀ, ਰਕਸ਼ਾ ਕਰਨੀ ਪੈਂਦੀ ਹੈ ਜੀ ਸਾਰੇ ਸਾਰੇ ਦੀ। ਹੁਣ ਮੇਰੇ ਤੁਸੀਂ ਵੀ ਸਾਡੇ ਪਿੰਡ ਦੇ ਨਾਗਰਿਕ, ਹੁਣ ਮੈਂ ਤੁਹਾਡੀ ਰਕਸ਼ਾ ਕਰਦਾ।
ਓਹੋ। ਹੂੰ, ਚਲੋ ਮੈਂ ਤਾਂ ਚੱਲਾ ਸੀ ਪਾਣੀ ਲਾਉਣ ਝੋਨੇ ਨੂੰ।
ਹਾਂਜੀ, ਉਹ ਤੁਹਾਡੇ ਪਿੰਡ ਲੜੇ ਤੁਸੀਂ ਬੈਕ ਮੁੜ ਜਾਣੇ ਨਾ, ਤੁਹਾਡੇ ਝੋਨੇ ਦਾ ਨੁਕਸਾਨ ਹੋ ਜਾਣਾ ਸੀਗਾ, ਤਾਂ ਕਰਕੇ ਬਚਾ ਲਿਆ ਜੀ।
ਮੈਂ ਹੂੰ, ਹਾਂ। ਤੇ ਦੇਖੋ ਬਈ ਕਿੱਡਾ ਵੱਡਾ ਜਿਗਰਾ, ਇਕੱਲੇ ਇਕੱਲੇ। ਹੁਣ ਜੇ ਕੀੜੀ ਤੁਰੀ ਜਾਂਦੇ ਬਾਈ ਜੀ, ਤੁਸੀਂ ਉਹ ਵੀ ਦੱਸ ਦੋਗੇ?
ਹਾਂਜੀ ਹਾਂਜੀ, ਇੱਥੇ ਹੈ ਨਹੀਂ ਜੀ, ਉਹ ਰਹੀ ਇੱਕ ਹੋਰ ਹੀ, ਇੱਕ ਹੋਰ ਹੀ, ਇੱਕ ਹੋਰ ਹੀ।
ਵਾਹ
ਉਹ ਉਹ ਲੈ ਕੇ ਚੱਲੀ ਆ ਰੋਟੀ ਦਾ ਟੁਕੜਾ ਆਪਦੇ ਘਰੇ, ਉਹਨੇ ਤਿੰਨ ਕਿਲੋਮੀਟਰ ਦੂਰ ਜਾਣਾ ਜੀ।
ਵਾਹ। ਅੱਛਾ।
ਤੇ ਦੂਜੀ ਉਹਦੇ ਮਗਰ ਐਂ ਤੁਰੀ ਫਿਰਦੀ ਆ ਬਸ।
ਤੁਹਾਨੂੰ ਚਲੋ ਤੁਹਾਨੂੰ ਹੁਣ ਕੀੜੀਆਂ ਵੀ ਦਿਖਾ ਦਾਂਗੇ ਸ਼ਾਰਟ 'ਚ।
ਹਾਂਜੀ, ਸ਼ਾਰਟ 'ਚ ਦਿਖਾ ਦਾਂਗੇ।
ਤੇ ਬਾਈ ਤੁਸੀਂ ਇੰਨਾ ਵਧੀਆ, ਤੁਹਾਡੀ ਆਵਾਜ਼ ਵਰਗੀ ਅੱਖ ਆ, ਛੇ ਫੁੱਟ ਕੱਦ ਆ ਤੇ ਬਾਰਾਂ ਪੜ੍ਹੇ ਲਿਖੇ ਹੋ ਨਾ ਤੁਸੀਂ, ਐਡਾ ਜਿਗਰਾ ਤੁਹਾਡਾ,
ਹਾਂਜੀ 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 ਹਾਂਜੀ।
ਸਾਨੂੰ ਮਾਣ ਆ ਬਈ ਸਾਡੇ ਪਿੰਡ ਦਾ ਗੱਭਰੂ ਨੌਜਵਾਨ ਬਈ ਇਕੱਲਾ ਪਹਿਰਾ ਲਾਉਂਦਾ ਆ।
ਧੰਨਵਾਦ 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 ਜੀ।
ਨਾ ਮੇਰੇ ਪੈਰ ਨਾ ਫੜੋ, ਤੁਸੀਂ ਤਾਂ ਮੇਰੇ ਭਰਾਵਾਂ ਵਰਗੇ ਹੋ।
ਓ ਸੌਰੀ ਜੀ, ਸੌਰੀ, ਧੰਨਵਾਦ ਜੀ।
ਹੂੰ,
ਉਹ ਮੈਂ ਉਹ ਇੰਨਾ ਉਹ ਇਮੋਸ਼ਨਲ ਹੋ ਜਾਂਦਾ ਜੀ।
ਇਮੋਸ਼ਨ। ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਮੈਂ ਤਾਂ ਕਹਿੰਦਾ ਹਰ ਪਿੰਡ 'ਚ ਇਹੋ ਜਿਹੇ ਗੱਭਰੂ ਨੌਜਵਾਨ ਹੋਣੇ ਚਾਹੀਦੇ ਆ।
ਹੋਣੇ ਚਾਹੀਦੀ ਆ ਜੀ।
ਉਹ ਦੇਖੋ ਮੇਰੇ ਮਾਰੀ, ਆਹ ਦੇਖੋ, ਇਹ ਇਹੋ ਜਿਹੇ ਦੇਖੋ, ਉਹ ਬਾਈ ਇਹੋ ਜਿਹੇ ਨਾ ਹੋਣ, ਮੈਂ ਤਾਂ ਕਹਿੰਦਾ ਇਹੋ ਜਿਹੇ ਨਾ ਹੋਣ
ਉਹ ਬਾਈ ਜੀ, ਮੈਂ ਬੰਦੇ ਦੇਖ ਰਿਹਾ ਸੀਗਾ ਜੀ, ਬੰਦੇ ਪੈ ਸਕਦੇ ਆ ਜੀ।
ਬੰਦੇ। ਤੁਸੀਂ ਇੱਧਰ ਬੰਦਾ ਮਾਰ ਦੇਣਾ ਸੀ ਤੇ ਵੱਜੀ ਆ।
ਤੁਹਾਡੇ ਵੱਜੀ ਜੀ? ਉਹ ਸੌਰੀ ਜੀ, ਸੌਰੀ, ਕਈ ਵਾਰੀ ਹੋ ਜਾਂਦੀ ਉੱਚ ਨੀਚ, ਪਰ ਮੈਂ ਹੁਣ ਦੇਖੋ ਜੀ ਸਾਰੇ ਪਿੰਡ ਨੂੰ ਬਚਾਉਣ ਕਰਕੇ ਮੈਂ ਇੱਕ ਅੱਧਾ ਮਰ ਜਾਵੇ, ਮੈਂ ਉਹਨੂੰ ਗਿਣਦਾ ਨਹੀਂ ਹੁੰਦਾ ਜੀ।
ਮੈਂ ਵੀ ਮੂਧਾ ਪਾ ਲੈਣਾ ਸੀ, ਮੈਂ ਵੀ ਤੁਹਾਡੇ ਪਿੰਡ ਦਾ ਹੀ ਮੁੰਡਾ ਆ।
ਭਾਜੀ ਧੱਕਾ, ਭਾਜੀ ਧੱਕਾ ਕਰੀ ਜਾਂਦੇ ਆ ਯਾਰ, ਭਾਜੀ ਧੱਕਾ ਕਰੀ ਜਾਂਦੇ ਆ ਯਾਰ।
ਚਲੋ ਆ ਜਾਓ, ਆ ਜਾਓ ਇੱਧਰ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਹਾਂਜੀ,
ਤੇ ਤੇ ਹੁਣ ਜਿਹੜੇ ਵੀਡੀਓ ਦੇਖ ਰਹੇ ਆ ਤੁਸੀਂ ਉਹਨਾਂ ਨੂੰ ਕੀ ਕਹੋਗੇ?
ਮੈਂ ਉਹਨਾਂ ਨੂੰ ਕਹੂੰਗਾ ਵੀ ਜਦੋਂ ਤੁਹਾਡੇ ਤੇ ਕੋਈ ਵੀ ਔਖਾ ਸਮਾਂ ਆਉਂਦਾ ਮੇਰੇ ਵਾਂਗੂ, ਤਾਂ ਬਿਲਕੁਲ ਨਾ ਕਰਿਓ, ਅੱਡੀਆਂ ਥੁੱਕ ਲਾ ਕੇ ਨਾ ਭੱਜਿਓ, ਲੜਾਈ ਕਰਿਓ ਨਾ, ਬੇਸ਼ੱਕ ਦੀ ਤੁਸੀਂ ਹਾਰ ਜਾਓ, ਪਰ ਤੁਹਾਡਾ ਇਤਿਹਾਸ 'ਚ ਨਾਂ ਗਿਣਿਆ ਜਾਊਗਾ ਵੀ ਹਾਂ ਲੜੇ ਸੀਗੇ।
ਹੂੰ ਹੂੰ
ਠੀਕ ਆ ਜੀ। ਬਾਕੀ ਜੀ ਮੈਂ ਵੀ ਬੇਸ਼ੱਕ ਦੀ ਇੱਦਾਂ ਭੱਜਦਾ ਵਾਂ ਜਾਂ ਤੁਹਾਨੂੰ ਜਿੰਨੀਆਂ ਗੱਲਾਂ ਹੋਈਆਂ ਬੇਸ਼ੱਕ ਦੀ ਇਹ ਕੀਤੀਆਂ, ਪਰ ਜਦੋਂ ਗੁਰੂ ਦੀ ਗੱਲ ਆਊਗੀ ਜੀ ਅਸੀਂ ਡਟ ਕੇ ਲੜਾਂਗੇ, ਵੱਢੇ ਵੀ ਜਾਵਾਂਗੇ, ਉਦੋਂ ਨਹੀਂ ਪਿੱਛੇ ਹਟਾਂਗੇ ਜੀ, ਉਦੋਂ ਨਹੀਂ ਭੱਜਾਂਗੇ ਜੀ। ਹਾਂਜੀ
ਧਰਮ ਨਾਲ ਮੈਨੂੰ ਆਹ ਗੱਲ ਨੇ ਕੀਲ ਕੇ ਧਰਤਾ, ਗੱਭਰੂ ਦੀ ਨੌਜਵਾਨ ਪੀੜ੍ਹੀ, ਇਹ ਸਾਡੇ ਪੰਜਾਬ ਦੀ ਪੀੜ੍ਹੀ ਆ, ਇਹ ਇਹ ਕਹਿ ਕਹਿ ਕੇ ਬਦਲੇ ਲੈਂਦੀ ਆ।
ਹਾਂਜੀ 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 ਹਾਂਜੀ, ਸਾਰਿਆਂ ਨੂੰ ਇੱਦਾਂ ਸੋਚਣਾ ਚਾਹੀਦਾ ਜੀ।
ਹੂੰ, ਤੇ ਹੁਣ ਕੀ ਕਹੋਗੇ ਜਿਹੜੇ ਹੁਣ ਦੇਖ ਰਹੇ ਆ, ਉਹ ਉਨ- ਤੁਸੀਂ ਉਹਨਾਂ ਨੂੰ ਕਹੋਗੇ ਬਈ ਤੁਸੀਂ ਵੀ ਪਹਿਰਾ ਲਾਇਆ ਕਰੋ?
ਹਾਂਜੀ, ਆਪਦੇ ਆਪਦੇ ਪਿੰਡਾਂ 'ਚ ਹੀ ਗੁਰਦੁਆਰੇ ਪਹਿਰਾ ਲਾਇਆ ਕਰੋ ਤਾਂ ਜੋ ਸ਼ਰਾਰਤ ਨਾ ਹੋਵੇ ਕੋਈ। ਹਾਂਜੀ।
ਹੂੰ ਜਿੱਦਾਂ ਕੋਈ ਬੇਅਦਬੀ ਦੀ ਘਟਨਾ, ਕੋਈ ਚੋਰੀ ਚੱਕੀ ਹੈ ਨਾ।
ਹਾਂਜੀ, ਕੋਈ ਵੀ ਘਟਨਾ ਹੋ ਨਾ ਸਕੇ ਇੱਦਾਂ।
ਹੂੰ
ਵੈਸੇ ਤਾਂ ਨਹੀਂ ਹੁੰਦੀ, ਸਾਨੂੰ ਸਿੰਘਾਂ 'ਤੇ ਪੰਜਾਬੀਆਂ 'ਤੇ ਪੂਰਾ ਮਾਣ ਆ।
ਹੂੰ
ਬਾਕੀ ਜਿਹੜੇ ਕਰਨ ਵਾਲੇ ਆ ਉਹ ਵੀ ਡਰਦੇ ਨੇ ਜੀ, ਡਰਦੇ ਉਹ ਵੀ ਨਹੀਂ ਕਰਦੇ, ਉਹ ਤਾਂ ਵਿੱਚੋਂ ਕੋਈ ਹੁੰਦੇ ਆ।
ਹੂੰ ਹਾਂ, ਤੁਸੀਂ ਤੁਸੀਂ ਕੈਮਰੇ ਦੇ ਸਹਾਰੇ ਨਾ ਰਿਹਾ ਕਰੋ ਬਾਈ, ਜਿੱਦਾਂ ਹੁਣ ਉੱਥੇ ਕੈਮਰਾ ਲੱਗਾ ਬਾਈ, ਕੈਮਰਾ ਬੰਦਾ ਨਹੀਂ ਫੜ ਕੈਮਰਾ ਬੰਦਾ ਨਹੀਂ ਫੜ ਸਕਦਾ, ਇਕੱਲਾ ਰਿਕਾਰਡ ਹੀ ਕਰ ਸਕਦਾ ਉਹ।
ਹਾਂਜੀ ਹਾਂਜੀ। ਨਹੀਂ ਨਹੀਂ, ਕੈਮਰੇ 'ਤੇ ਕੌਣ, ਹਾਂਜੀ, ਬੰਦਾ ਨਹੀਂ ਫੜ ਸਕਦਾ ਜੀ, ਬਸ ਉਹ ਰਿਕਾਰਡ ਹੀ ਕਰ ਸਕਦਾ। ਹਾਂਜੀ।
ਜੇ ਹੁਣ ਉੱਤੇ ਕੁਛ ਲੋਈ ਲੂਈ ਲੈ ਕੇ ਆ ਜੇ, ਆਪਾਂ ਨੂੰ ਪਤਾ ਨਹੀਂ ਲੱਗਣਾ।
ਹਾਂਜੀ ਹਾਂਜੀ।
ਅਤੇ ਹੁਣ ਇਸ ਕਰਕੇ ਬਈ ਪਹਿਰੇ ਲਾਇਆ ਕਰੋ, ਅਤੇ ਜਿਵੇਂ ਹੁਣ ਇਕੱਲੇ ਨਾ ਲਾਇਆ ਕਰੋ, ਜਿੱਦਾਂ ਬਾਈ ਜੀ ਇਕੱਲੇ ਆ, ਮਤਲਬ ਤਿੰਨ ਚਾਰ ਜਾਣੇ ਨਾਲ ਲਾਇਆ ਕਰੋ।
ਹਾਂਜੀ ਹਾਂਜੀ। ਮੇਰਾ ਤਾਂ ਹੁਣ ਸਾਰਿਆਂ ਦਾ ਹੀ ਮੈਂ ਕਿਉਂਕਿ ਫਿਰ ਤੁਹਾਨੂੰ ਪਤਾ।
ਇਹ ਤਾਂ ਚਲੋ ਹੁਣ ਹੰਢੇ ਹੋਏ ਆ ਬੰਦੇ, ਤਿੰਨ ਚਾਰ ਜਾਣੇ ਲਾਇਆ ਕਰੋ ਪਹਿਰਾ ਵਧੀਆ।
ਹਾਂਜੀ ਹਾਂਜੀ ਹਾਂਜੀ।
ਅਤੇ ਜੇ ਸਾਡੀ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ।
ਹਾਂਜੀ। ਹਾਂਜੀ, ਇਹ ਸਾਡੀ ਵੀਡੀਓ ਜੀ ਸਿਰਫ ਇੱਕ ਸੰਦੇਸ਼ ਦੇਣ ਵਾਸਤੇ ਸੀਗੀ, ਕੋਈ ਇਹਨੂੰ ਸੀਰੀਅਸਲੀ ਨਾ ਲਿਓ, ਬਸ ਐਂਟਰਟੇਨਮੈਂਟ ਵਾਸਤੇ ਤੇ ਇੱਕ ਸੰਦੇਸ਼ ਪਹੁੰਚਾਉਣ ਵਾਸਤੇ ਸੀਗੀ ਵੀ ਗੁਰਦੁਆਰੇ ਪਹਿਰੇ ਲਾਓ ਵੀ ਤਾਂ ਜੋ ਸ਼ਰਾਰਤ ਨਾ ਹੋ ਸਕੇ। ਇਹਨੂੰ ਸੀਰੀਅਸਲੀ ਕੋਈ ਨਾ ਲਿਓ ਵੀ ਸਾਡੇ ਜਿਹੜੀਆਂ ਗੱਲਾਂ ਊਚ ਨੀਚ ਹੋ ਜਾਂਦੀ ਹੈ, ਕੋਈ ਮਾਫ ਕਰਿਓ। ਬਸ ਜੀ, ਧੰਨਵਾਦ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ waheguru ਜੀ ਕੀ ਫਤਿਹ।